ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਨਾਮ ਕਮਾਵਣ ਰੂਪੀ ਗੁਰਮਤਿ ਬਿਬੇਕ ਦਾ ਉੱਚਾ ਸੁਖ ਫਲ। ਤਾਂ ਤੇ ਗੁਰਮਤਿ ਨਾਮ ਨੂੰ ਪ੍ਰਾਪਤ ਕਰਕੇ ਇਸ ਦੇ ਰਸ ਨੂੰ ਭੁੰਚਣਾ ਅਤੇ ਰੰਗ ਵਿੱਚ ਰਤੇ ਜਾਣਾ, ਇਹ ਗੁਰਮਤਿ ਵਿਵੇਕੀ ਜਨ ਦਾ ਸਰਬੋਤਮ ਕਰਮ ਵਿਵੇਕ ਹੈ। ਗੁਰਮਤਿ ਨਾਮ ਨੂੰ ਪ੍ਰਾਪਤ ਕਰਕੇ ਇਸ ਦੇ ਰਸ ਨੂੰ ਭੁੰਚਣਾ ਅਤੇ ਰੰਗ ਵਿੱਚ ਰਤੇ ਜਾਣਾ, ਇਹ ਗੁਰਮਤਿ ਵਿਵੇਕੀ ਜਨ ਦਾ ਸਰਬੋਤਮ ਕਰਮ ਵਿਵੇਕ ਹੈ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰਹੁ ਪ੍ਰਾਣੀ, ਦੂਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗੌੜੀ ਮਹੱਲਾ ਪੰਜਵਾਂ। ਭਾਵ ਪ੍ਰੇਮ ਵੈਰਾਗ ਭਾਵਨਾ ਸਹਿਤ gurbani ਦਾ ਉਚਾਰਨ ਕਰਨਾ ਚਾਹੀਦਾ ਹੈ। ਪ੍ਰੇਮ ਵੈਰਾਗ ਭਾਵਨਾ ਸਹਿਤ gurbani ਦਾ ਉਚਾਰਨ ਕਰਨਾ ਚਾਹੀਦਾ ਹੈ ਅਤੇ ਅੱਠੇ ਪਹਿਰ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ ਜ਼ਰੂਰੀ ਹੈ। ਇਹ guru ਕਾ ਹੁਕਮ ਹੈ ਅਤੇ ਇਸ ਹੁਕਮ ਨੂੰ ਪਾਲਣਾ ਹਰ ਇੱਕ ਸਿੱਖ ਦਾ ਵਿਵੇਕ ਕਰਮ ਹੈ। ਫਿਰ ਇਹ ਵਰਦਾਤਾ ਹੁਕਮ ਹੁੰਦਾ ਹੈ ਕਿ ਜੋ ਵਿਵੇਕੀ ਜਨ ਹਰੀ ਗੁਣ ਗਾਵੇਗਾ, ਅਰਥਾਤ ਕੀਰਤਨ ਕਰੇਗਾ, ਉਸ ਦੇ ਨੇੜੇ ਦੁੱਖ ਦਰਦ ਜਮ ਕਦੇ ਨਹੀਂ ਆਵੇਗਾ। ਹਰ ਹਰ ਨਾਮ ਮੱਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਰਹਾਉ। ਹਰ ਕੇ charan ਹਿਰਦੇ ਮਹਿ ਬਸੇ, ਜਨਮ ਜਨਮ ਕੇ ਕਿਲਵਿਖ ਨਸੇ। ਸਾਧ ਸੰਗ ਕੀਰਤਨ ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨ ਆਇਆ। ਗੌੜੀ ਮਹੱਲਾ ਪੰਜਵਾਂ। ਨਾਮ ਮੱਜਨ ਅੰਮ੍ਰਿਤ ਇਸ਼ਨਾਨ ਹੈ। ਨਾਮ ਮੱਜਨ ਅੰਮ੍ਰਿਤ ਇਸ਼ਨਾਨ ਹੈ, ਕਿਉਂਕਿ ਨਾਮ ਅੰਮ੍ਰਿਤ ਰੂਪ ਹੈ ਅਤੇ ਅਭਿਆਸ ਦੁਆਰਾ ਨਾਮ ਵਿਖੇ ਲੀਨ ਹੋਣਾ ਅੰਮ੍ਰਿਤ ਇਸ਼ਨਾਨ ਹੈ। ਅਭਿਆਸ ਦੁਆਰਾ ਨਾਮ ਵਿਖੇ ਲੀਨ ਹੋਣਾ ਅੰਮ੍ਰਿਤ ਇਸ਼ਨਾਨ ਹੈ। ਅਰ ਇਸ ਅੰਮ੍ਰਿਤ ਇਸ਼ਨਾਨ ਨਾਮ ਮੱਜਨ ਦੀ ਅਸਲ ਵਿਆਖਿਆ ਹੋਣੀ ਅਸੰਭਵ ਹੈ। ਵਿਆਖਿਆ ਹੋਣੀ ਅਸੰਭਵ ਹੈ ਅਤੇ ਅੰਤਰੀਵ ਸੂਖਮ ਭਾਵ ਸਰੂਪ ਦੀ ਸਾਂਗੋਪਾਂਗ ਲਖਤਾ ਕੇਵਲ ਉਸ ਅੰਮ੍ਰਿਤ ਕਮਾਈ ਵਾਲੇ ਵਿਵੇਕੀ ਜਨ ਨੂੰ ਹੋ ਸਕਦੀ ਹੈ, ਜਿਸ ਨੇ ਨਾਮ ਅਭਿਆਸ ਦੀ ਅੰਮ੍ਰਿਤ ਕਲਾ ਦੇ ਕ੍ਰਿਸ਼ਮੇ ਅੰਤਰ ਆਤਮੇ ਪੇਖੇ ਪ੍ਰਤੀਤ ਕੀਤੇ ਹਨ। ਘਟ ਹੀ ਵਿਖੇ ਅੰਮ੍ਰਿਤ ਤੀਰਥ ਦੇ ਪ੍ਰਤੱਖ ਅੰਮ੍ਰਿਤ ਇਸ਼ਨਾਨ ਕੀਤੇ ਹਨ। ਨਾਮ ਅਭਿਆਸ ਦੁਆਰਾ ਘਟ ਹੀ ਅੰਤਰ ਐਸੀ ਅੰਮ੍ਰਿਤ ਕਲਾ ਵਰਤਦੀ ਹੈ ਕਿ ਜਿਉਂ-ਜਿਉਂ ਅੰਮ੍ਰਿਤ ਨਾਮ ਦਾ ਅਭਿਆਸ ਕਰੀਦਾ ਹੈ, ਤਿਉਂ-ਤਿਉਂ ਐਸਾ ਪ੍ਰਤੀਤ ਹੁੰਦਾ ਹੈ ਕਿ ਘਟ ਅੰਤਰ ਇੱਕ ਅਥਾਹ ਅੰਮ੍ਰਿਤ ਸਰੋਵਰ ਠਾਠਾਂ ਮਾਰਦਾ ਹੈ, ਜਿਸ ਦੀਆਂ ਅੰਮ੍ਰਿਤ ਲਹਿਰਾਂ ਦੀ ਝਾਲ ਝੱਲੀ ਨਹੀਂ ਜਾਂਦੀ। ਪਰ ਉਸ ਅੰਮ੍ਰਿਤ ਲਹਿਰੀ ਇਸ਼ਨਾਨ ਮੱਜਨ ਦਾ ਐਸਾ ਅਚਰਜ ਸਵਾਦ ਆਨੰਦ ਰਸ ਹੈ ਕਿ ਛੱਡਿਆ ਵੀ ਨਹੀਂ ਜਾਂਦਾ। ਜਿਸ ਨੂੰ guru ਜਰਾਏ, ਸੋ ਇਸ ਅਜਰ ਅੰਮ੍ਰਿਤੀ ਆਨੰਦ ਨੂੰ ਜਰਦਾ ਹੈ। ਤਾਂ ਹੀ ਤੇ ਇਸ ਸੁੱਚੇ ਅੰਮ੍ਰਿਤ ਮੱਜਨ ਦਾ ਏਵਡ ਉੱਚਾ ਅਤੇ ਸੁੱਚਾ ਮਹਿਮਾਮਈ ਫਲ ਹੈ ਕਿ ਇਸ ਦੇ ਸਮਸਰ ਕੋਟ ਸੂਰਜ ਗ੍ਰਹਿਣ ਦੇ ਕੁਲ ਛੇਤਰੀ ਫਲ ਨਹੀਂ ਪੁੱਜ ਸਕਦੇ। ਇਸ ਦੇ ਸਮਸਰ, ਇਸ ਦੇ ਬਰਾਬਰ, ਇਸ ਦੇ ਸਮਸਰ ਕੋਟ ਸੂਰਜ ਗ੍ਰਹਿਣ ਦੇ ਕੁਲ ਛੇਤਰੀ ਫਲ, ਕੁਰੂਕਸ਼ੇਤਰ 'ਚ ਜਿਹੜਾ ਇਸ਼ਨਾਨ ਕਰਦੇ ਨੇ ਸੂਰਜ ਗ੍ਰਹਿਣ ਦਾ, ਇਸ ਦੇ ਸਮਸਰ ਕੋਟ ਸੂਰਜ ਗ੍ਰਹਿਣ ਦੇ ਕੁਲ ਛੇਤਰੀ ਫਲ ਨਹੀਂ ਪੁੱਜ ਸਕਦੇ। ਏਵਡ ਅੰਮ੍ਰਿਤ ਵਿਵਸਥਾ ਅੰਮ੍ਰਿਤ ਨਾਮ ਦੇ ਧਿਆਵਣ ਕਮਾਵਣ ਕਰ ਪ੍ਰਾਪਤ ਹੁੰਦੀ ਹੈ। ਵੇਖਿਆ, ਅੰਮ੍ਰਿਤ ਨਾਮ ਦੇ ਕਮਾਵਣ ਰੂਪੀ ਗੁਰਮਤਿ ਬਿਬੇਕ ਦਾ ਕੇਵਡ ਉੱਚਾ ਸੁੱਚਾ ਪ੍ਰਾਪਤੀ ਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।